ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕੁਆਲਿਟੀ ਦੇ ਨਗੀਨੇ ਪਸ਼ੂ, ਝੋਟੀਆਂ ਤੇ ਮੱਝਾਂ, ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ ਤੇ ਤੁਹਾਡੇ ਤੱਕ ਪਹੁੰਚਾਵਾਂਗੇ ਬਾਈ ਕੱਲੀ ਕੱਲੀ ਜਾਣਕਾਰੀ। ਸਾਰੇ ਵੀਰਾਂ ਨੂੰ ਬੇਨਤੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਆ ਜਾਓ ਮੇਰਾ ਵੀਰ।
ਐ ਝੋਟੀ ਛੱਡ ਕੇ ਬਣਵਾ ਲੈ।
ਠੀਕ ਹੈ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਵੀਰੇ?
ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ?
ਕਿਹੜਾ ਪਿੰਡ ਹੈ ਵੀਰੇ?
ਆਪਣਾ ਪਿੰਡ ਦਹੀਰਪੁਰ ਹੈ ਜੀ, ਨੂਰਪੁਰ ਬੇਦੀਆਂ ਵਾਲੀ ਸਾਈਡ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਅਸੀਂ ਦੋ ਮੱਝਾਂ ਲੈ ਕੇ ਆਏ ਸੀ ਜੀ ਤੇ ਦੋਨੇ ਸੇਲ ਹੋ ਗਏ ਜੀ।
ਠੀਕ ਹੈ ਬਾਈ।
ਆ ਵੀ ਹੋ ਗਈ ਝੋਟੀ ਤੇ ਜਿਹੜੀ ਇੱਕ ਪਹਿਲਾਂ ਚੱਲ ਗਈ।
ਅੱਛਾ ਜੀ, ਠੀਕ ਹੈ ਜੀ। ਗਾਹਕ ਕਿਵੇਂ ਅੱਜ ਵੈਸੇ?
ਗਾਹਕ ਅੱਜ ਪਹਿਲਾਂ ਨਾਲ ਤੇ ਪਿਛਲੀ ਮੰਡੀ ਨਾਲ ਤੇ ਵਧੀਆ ਜੀ।
ਠੀਕ ਹੈ ਜੀ। ਜਿਹੜੀ ਇਹ ਝੋਟੀ ਹੈ ਬਾਈ, ਕਿਹੜੇ ਸੂਏ ਸੂਣਾ ਇਹਨੇ?
ਇਹਨੇ ਦੂਜੇ ਸੂਏ ਸੂਣਾ ਜੀ, ਇਹ ਹਫਤਾ ਲੈ ਲੂਗੀ।
ਕਿੰਨੇ ਕੁ ਦਿਨ ਲੈ ਲੂ ਹਜੇ? ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਇਹਦਾ ਮੁੱਲ ਰੱਖਿਆ ਦਾ ਜੀ ਆਪਾਂ ਇੱਕ ਪੱਚੀ ਤੇ ਇੱਕ ਪੰਜ ਦੀ ਸੇਲ ਹੋਈ ਜੀ।
ਅੱਛਾ ਜੀ। ਅੱਛਾ, ਇੱਕ ਪੰਜ ਦੀ। ਠੀਕ ਹੈ ਬਾਈ ਜੀ। ਤੇ ਉਦਾਂ ਸੀਲ ਹੈ ਪੂਰੀ ਬਾਈ?
ਪੂਰੀ ਸੀਲ ਐ, ਠੰਡੀ ਸੀਲ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ, ਆਪਣਾ ਇੱਕ ਅੱਧੀ ਲੈ ਲਈ ਦੀ ਜੀ, ਵੇਚ ਲਈ ਦੀ ਪਿੰਡਾਂ 'ਚ ਲੋਕਲ ਜੀ ਲੈ, ਪਿੰਡਾਂ 'ਚੋਂ ਲੈ ਗਿਆ ਜੀ।
ਠੀਕ ਹੈ। ਆਪਾਂ ਪਿੰਡਾਂ ਚੋਂ ਲਿਆਉਂਦੇ ਹੋ? ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ?
ਪਿੰਡ ਆਪਣਾ ਦਹੀਰਪੁਰ ਹੈ ਜੀ।
ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ ਜੀ?
ਆਪਾਂ ਜੀ ਖੰਨਾ ਜੀ, Kurali, ਜਗਰਾਉਂ ਤੇ ਜਗਰਾਉਂ ਵੀ, ਸਾਧੂਗੜ੍ਹ ਵੀ ਚੱਲ ਜਾਂਦੇ ਜੀ, ਚਾਰ ਮੰਡੀਆਂ ਜੀ।
ਠੀਕ ਹੈ, ਦੋ ਮੰਡੀਆਂ ਲਾਉਂਦੇ ਬਾਈ ਜੀ। ਅੱਛਾ, ਕਿਹੜਾ ਮੰਡਾ? ਅੱਛਾ ਜੀ। ਤੇ ਇਲਾਕਾ ਕਿਹੜਾ ਪੈ ਜਾਂਦਾ ਵੀਰੇ?
ਇਲਾਕਾ ਆਪਣਾ ਨੂਰਪੁਰ ਬੇਦੀ, ਸ਼੍ਰੀ ਅਨੰਦਪੁਰ ਸਾਹਿਬ।
ਠੀਕ ਹੈ ਬਾਈ ਜੀ। ਤੇ ਬਾਈ ਤੋਰ ਕੇ ਦਿਖਾ ਦੋਗੇ ਵੈਸੇ ਇਹਨੂੰ?
ਆਹ ਬੰਦਾ ਦਿਖਾ ਦਿਓ ਜੀ, ਇਹਦੀ ਮੱਝ ਹੈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਈ ਜਵਾਕ ਨਾਲ ਆਇਆ ਤੇ ਬਾਈ ਕਹਿੰਦਾ ਵੀ ਆਪਾਂ ਜਵਾਕ ਕੇ ਤੋਰ ਕੇ ਦਿਖਾਓ। ਤੋਰ ਦੇ ਪੁੱਤ।
ਚੱਲ ਪੁੱਤ
ਤੇ ਚੰਗਾ ਪਸ਼ੂ ਬਾਈ ਜੀ। ਤੇ ਸੇਲ ਹੋਈ, ਬਾਈ ਕਹਿੰਦਾ, ਬਾਈ ਨੇ ਪੂਰਾ ਦੱਸਿਆ ਆਪਾਂ ਨੂੰ। ਤੇ ਚੰਗਾ ਪਸ਼ੂ ਬਾਈ ਜੀ, ਪਿੱਠ ਪੁੱਠ ਦੀ ਬਹੁਤ ਚੰਗੀ। ਆਪਾਂ ਰੇਟ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ ਤੇ ਕੱਲੀ ਕੱਲੀ ਜਾਣਕਾਰੀ ਤੁਹਾਡੇ ਤੱਕ ਦਿੰਦੇ ਆ। ਮੋੜ ਦੋ। ਚੰਗਾ ਪਸ਼ੂ ਬਾਈ, ਹੱਡਾਂ ਪੈਰਾਂ ਦਾ ਪੂਰਾ ਖੁੱਲਾ, ਬਾਕੀ ਨਿਖੜਵੇਂ ਥਣ ਨੇ ਪੂਰੇ। ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ। ਤੇ ਰੇਟ ਵੀ ਬਾਈਆਂ ਦਾ ਜਾਇਜ਼ ਰੱਖਿਆ ਸੀਗਾ, ਸੇਲ ਹੋ ਗਈ। ਤੇ ਬਾਕੀ ਤੁਸੀਂ ਅਟਰ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ, ਨਿਖੜਵੇਂ ਥਣ ਨੇ, ਕੱਲਾ ਕੱਲਾ ਥਣ ਹੈ ਬਾਈ ਜੀ। ਤੇ ਪੂਰੀ ਸੀਲ ਝੋਟੀ ਹੈ, ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਬਾਈ ਜੀ। ਚੰਗਾ ਪਸ਼ੂ ਸੀਗਾ ਬਾਈ। ਤੇ ਬਾਈ ਆਪਣਾ ਘਰੇ ਪਸ਼ੂ ਹੁੰਦੇ ਆਪਣੇ?
ਤੂੰ ਬਣਾ ਬਣੀ ਓਏ। ਹਾਂਜੀ, ਘਰੇ ਪਸ਼ੂ ਹੁੰਦੇ ਜੀ, ਦੋ ਮੱਝਾਂ ਰੱਖੀਆਂ ਘਰੇ ਦੁੱਧ ਵਾਲੀਆਂ, ਹਰਿਆਣੇ ਵਾਲੀਆਂ ਰੱਖੀਆਂ ਜੀ।
ਠੀਕ ਹੈ ਜੀ। ਜਿੱਦਾਂ ਹੁਣ ਵਪਾਰ ਤੁਸੀਂ ਖਰੀਦ ਕੇ ਲਿਆਉਂਦੇ ਕਿ ਜਿਹੜਾ ਫੋਨ ਘਰੇ ਫੋਨ ਕਰਕੇ ਆਉਣਾ ਹੋਵੇ ਬੰਦੇ ਆ ਸਕਦਾ?
ਹਾਂਜੀ, ਫੋਨ ਕਰਕੇ ਵੀ ਆ ਸਕਦੇ ਜੀ।
ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਚੁਰਾਨਵੇਂ ਛੇ ਸੌ ਚੁਤਾਲੀ ਜੀ, ਸਤਾਸੀ ਦੋ ਸੌ ਅਠਾਰਾਂ ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਚੁਰਾਨਵੇਂ ਛੇ ਚੁਤਾਲੀ ਸਤਾਸੀ ਦੋ ਸੌ ਅਠਾਰਾਂ ਜੀ।
ਹਾਂਜੀ, ਨਾਮ ਕੀ ਵੀਰੇ ਆਪਣਾ?
ਨਾਮ ਪਾਪਾ ਜੀ ਦਾ ਰਕੇਸ਼ ਕੁਮਾਰ ਹੈ ਜੀ, ਮੇਰਾ ਮਨੀਪਾਲ ਹੈ। ਮੈਂ ਲੇਕਿਨ ਫੌਜ ਦੀ ਨੌਕਰੀ ਕਰਦਾ ਜੀ, ਸ਼ੌਂਕ ਹੈ ਜੀ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਜਵਾਕ ਵੀ ਨਾਲ ਆਇਆ ਸੀਗਾ ਬਾਈਆਂ ਦਾ। ਬਾਈ ਵਧੀਆ ਕੰਮ ਹੈ ਵਪਾਰ ਦਾ, ਤੁਸੀਂ ਕੰਟੈਕਟ ਕਰ ਸਕਦੇ ਬਾਈਆਂ ਨਾਲ ਜੀ। ਜਗਰਾਉਂ ਮੰਡੀ ਵੀ ਲਾਉਂਦੇ ਬਾਈ ਕਹਿੰਦੇ ਪੱਕਾ ਆਪਾਂ ਜੀ।
ਖੰਨਾ।
ਬਹੁਤ ਹੀ ਟੌਪ ਕੁਆਲਿਟੀ ਦੀਆਂ ਬਾਈ, ਚੰਗੀਆਂ ਝੋਟੀਆਂ ਸਿਰੇ ਦੀਆਂ, ਮੋਹਰਾ ਨਸਲ ਦੀਆਂ ਤੇ ਪੂਰੀਆਂ ਸ਼ਾਨਦਾਰ ਬਾਈ ਜੀ। ਤੇ ਚੰਗੇ ਪਸ਼ੂ ਹੁੰਦੇ ਬਾਈਆਂ ਕੋਲੇ, ਆਪਾਂ ਅੱਗੇ ਵੀਡੀਓ ਸ਼ੇਅਰ ਕਰਦੇ ਹੁੰਦੇ ਆ ਤੁਹਾਡੇ ਨਾਲ। ਤੇ ਬਾਈ ਕੋਲ ਨੇ ਪੂਰੀ ਜਾਣਕਾਰੀ। ਤੇ ਪਿੱਠ ਪੁੱਠ ਦੀ ਬਹੁਤ ਚੰਗੀ ਹੈ ਬਾਈ ਝੋਟੀ, ਪਿਓਰ ਬਲੈਕ ਜੈਡ, ਪੂੰਛ ਤੱਕ ਵੀ ਪੂਰੀ ਬਲੈਕ ਹੈ। ਬਾ ਮੋੜ ਲਓ ਵੀਰੇ। ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ। ਤੇ ਹੱਡਾਂ ਪੈਰਾਂ ਦੀ ਬਈ ਖੁੱਲੀ ਹੈ, ਬਾਕੀ ਅਟਰ ਕੁਆਲਿਟੀ ਪੂਰੀ ਟੌਪ ਕੁਆਲਿਟੀ ਦੀ ਹੈ।
ਬਾਕੀ ਬਾਈ ਕੋਲੋਂ ਪੁੱਛਦੇ ਹਾਂ ਕਿੰਨੇ ਕੁ ਦਿਨ ਲੈ ਲੂ ਹਜੇ ਇਹ ਸੂਣ ਚ ਬਾਕੀ ਨੇ। ਬਾਕੀ ਨਿਖੜਵੇਂ ਥਣ ਨੇ ਪੂਰੇ ਬਾਈ ਜੀ, ਚੰਗਾ ਪਸ਼ੂ ਆ। ਥਣਾ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ।
ਵੀਰੇ ਆ ਜਿਹੜੀ ਝੋਟੀ ਹੈ ਕਿੰਨੇ ਕੁ ਦਿਨ ਲੈ ਲੂ ਹਜੇ ਇਹ?
ਇੱਕ ਹਫ਼ਤਾ ਲੈ ਲਓ, ਹਫ਼ਤੇ ਨੂੰ ਹੋ ਜਾਣਾ ਤਿਆਰ।
ਅੱਛਾ ਜੀ, ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਕਰ ਜੂ ਪਹਿਲਣ ਇਹ?
ਪਹਿਲਾਂ ਕਰ ਦੂੰ ਬਾਰਾਂ ਤੇਰਾਂ ਲੀਟਰ ਕਰ ਦੂੰ।
ਅੱਛਾ, ਬਾਰਾਂ ਤੇਰਾਂ ਕਿਲੋ ਕੱਢ ਦੂ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਹਾਂਜੀ, ਮੁੱਲ ਇੱਕ ਅੱਸੀ ਹੈ ਜੀ।
ਅੱਛਾ, ਇੱਕ ਅੱਸੀ ਜਾਇਜ਼ ਹੈ ਬਾਈ ਜੀ। ਤੇ ਬਾਕੀ ਬਾਈ ਆਪਾਂ ਲਿਆਏ ਕਿੱਥੋਂ ਇਹਨੂੰ ਵੈਸੇ?
ਇਹ ਫਰੀਦਕੋਟ ਵਾਲਿਆਂ ਦੇ ਲੈ ਲਓ।
ਅੱਛਾ, ਫਰੀਦਕੋਟ ਵਾਲਿਆਂ ਤੋਂ, ਠੀਕ ਹੈ ਬਾਈ ਜੀ। ਤੇ ਜਿਹੜੀ ਅਗਲੀ ਦੂਜੀ ਝੋਟੀ ਖੜੀ ਆ ਉਹ ਵੀਰੇ?
ਉਹ ਵੀ ਗੱਭਣ ਹੈ ਜੀ।
ਅੱਛਾ, ਉਹ ਕਿੰਨੇ ਦੇ ਲੈ ਲੂ ਉਹ?
ਉਹ ਵੀ ਉਹ ਵੀ ਹਫ਼ਤਾ ਹੀ ਲੈ ਲੈਂਗੇ।
ਅੱਛਾ ਜੀ, ਉਹ ਵੀ ਫਰੀਦਕੋਟ ਤੋਂ ਹੀ ਉਧਰੋਂ ਹੀ?
ਹਾਂਜੀ, ਉਧਰ ਹੀ ਤਾਂ ਹੈ ਜੀ।
ਠੀਕ ਹੈ ਬਾਈ ਜੀ। ਤੇ ਉਹ ਪਤਾ ਕਿੰਨਾ ਕੀ ਹਿਸਾਬ ਦੁੱਧ ਦਾ ਕਰ ਜੂ?
ਉਹ ਵੀ ਦੁੱਧ ਕਰ ਦੂੰਗੇ, ਤੇਰਾਂ ਚੌਦਾਂ ਕਰ ਦੂੰਗੇ ਉਹ।
ਅੱਛਾ ਜੀ, ਠੀਕ ਹੈ ਬਾਈ। ਅੱਗੇ ਤੁਸੀਂ ਤੁਹਾਨੂੰ ਦਿਖਾਉਂਦੇ ਆ ਅਗਲੀ ਝੋਟੀ, ਉਹ ਵੀ ਸ਼ਾਨਦਾਰ ਹੈ ਬਾਈ ਜੀ। ਤੇ ਬਾਈਆਂ ਕੋਲੇ ਦੋਹੇ ਝੋਟੀਆਂ ਟੌਪ ਕੁਆਲਿਟੀ ਦੀਆਂ ਬਾਈ ਜੀ, ਚੰਗੇ ਪਸ਼ੂ ਆ ਬਾਈ ਜੀ। ਤੇ ਪਤਾ ਲੱਗਦਾ ਬਾਈ ਜੀ ਪੂਰੀ ਸ਼ਾਨਦਾਰ ਕੁਆਲਿਟੀ ਦੀਆਂ ਨੇ। ਬਾਕੀ ਸਿੰਗਾਂ ਤੋਂ ਕਿਆ ਬਾਈ, ਅਟਰ ਕੁਆਲਿਟੀ ਕਿਆ, ਪੂਰੀ ਟੌਪ ਕੁਆਲਿਟੀ ਦੀ ਹੈ। ਤੇ ਨਿਖੜਵੇਂ ਥਣ ਨੇ ਬਾਈ ਜੀ, ਟੌਪ ਕੁਆਲਿਟੀ ਦੀ ਹੈ। ਬਾਕੀ ਬਾਈ ਸਿੰਗਾਂ ਵੱਖੋਂ ਪਤਲੇ ਚੰਮ ਦੀ ਹੈ ਬਾਈ ਜੀ, ਸ਼ਾਨਦਾਰ ਕੁਆਲਿਟੀ। ਬਾਕੀ ਬਾਈ ਜਾਣਕਾਰੀ ਲੈਂਦੇ ਪੂਰੀ ਬਾਈ ਕੋਲੋਂ। ਨਿਖੜਵੇਂ ਥਣ ਨੇ, ਪੂਰੇ ਲੰਬੇ ਥਣ ਬਾਈ ਜੀ ਇਹਦੇ ਝੋਟੀ ਦੇ। ਵੀ ਕੀ ਰੇਟ ਰੱਖਿਆ। ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦਾ ਬਾਈ ਇੱਕ ਅੱਸੀ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜੀ ਨਾ, ਜੋੜਾ ਲੈਣਾ ਹੋਇਆ ਵੀਰੇ।
ਹਾਂਜੀ ਬਈ। ਹਾਂਜੀ ਹਾਂ, ਹੋ ਜੂਗੇ ਜੋੜੇ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
Eight seven two seven eight two two zero two zero.
ਹਾਂਜੀ, ਠੀਕ ਹੈ ਬਾਈ ਜੀ। ਨਾਮ ਕੀ ਦੱਸਿਆ ਸੀਗਾ ਆਪਣਾ?
Jaswinder Singh.
ਠੀਕ ਹੈ। ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ?
ਵੀਰੇ ਇਹੀ ਮੰਡੀ ਲਾਉਂਦੇ, ਇੱਕੇ ਮੰਡੀ ਘਰ ਤੋਂ ਮਸਾਂ ਹੀ ਲਾਉਂਦਾ ਆਪਣਾ ਤਾਂ।
ਬਾਕੀ ਆਪਣਾ ਘਰ ਤੋਂ ਹੀ ਕਰਦੇ ਕੰਮ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਕਹਿੰਦਾ ਬਾਕੀ ਆਪਾਂ ਘਰ ਤੋਂ ਹੀ ਕੰਮ ਚੱਲੀ ਜਾਂਦਾ ਵਧੀਆ, ਠੀਕ ਹੈ। ਪਰ ਬਾਕੀ ਬਾਈ ਕੋਲੇ ਬਾਈ ਝੋਟੀਆਂ ਟੌਪ ਕੁਆਲਿਟੀ ਦੀਆਂ ਹੁੰਦੀਆਂ ਨੇ, ਦੋਏ ਝੋਟੀਆਂ ਸ਼ਾਨਦਾਰ ਨੇ ਤੇ ਟੌਪ ਕੁਆਲਿਟੀ ਦਾ ਕੰਮ ਹੈ ਬਾਈ ਦਾ, ਵੀਰ ਦਾ ਜੀ। ਤੇ ਬਾਕੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ ਜੀ। ਤੇ ਚੰਗਾ ਸ਼ਾਨਦਾਰ ਪਸ਼ੂ ਹੁੰਦੇ ਨੇ ਬਾਈ ਕੋਲੇ। ਠੀਕ ਹੈ ਵੀਰੇ, ਧੰਨਵਾਦ ਜੀ। ਤੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਬਈ ਪਸ਼ੂ ਅੱਜ ਵਾਧੂ ਆਏ ਨੇ ਤੇ ਗਾਹਕ ਵੀ ਹੈ। ਤੇ ਬਾਕੀ ਮੇਰਾ ਵੀਰ ਮੰਡੀ ਜ਼ਰੂਰ ਆਇਆ ਕਰੋ। ਰਾਮ ਰਾਮ ਬਾਈ। ਤੇ ਉਹਨਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ। ਤੇ ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਅੱਗੇ ਹੋਰ ਬਹੁਤ ਟੌਪ ਕੁਆਲਿਟੀ ਦੀਆਂ ਝੋਟੀਆਂ ਤੇ ਉਹਨਾਂ ਬਾਰੇ ਲਵਾਂਗੇ ਪੂਰੀ ਜਾਣਕਾਰੀ।
ਬਾਈ ਕੋਲੇ ਆਪਾਂ ਆਏ ਤੇ ਬਾਈ ਨੇ ਪਹਿਲਾਂ ਵੀ ਵੀਡੀਓ ਸ਼ੇਅਰ ਕਰਦੇ। ਬਾਈ ਬਾਈ ਕੋਲੇ ਹੁੰਦੇ ਆ ਬਾਈ ਚੰਗੇ ਪਸ਼ੂ ਹੁੰਦੇ ਨੇ ਤੇ ਰੇਟ ਜਾਇਜ਼ ਹੁੰਦਾ ਬਾਈ ਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ।
ਤੇ ਬਾਈ ਕਿਹੜਾ ਪਿੰਡ ਆਪਣਾ ਜੀ?
ਕਮਾਲੀ ਜੀ।
ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਅੱਜ ਦੋ ਆ ਵੀਰੇ।
ਠੀਕ ਹੈ ਬਾਈ ਜੀ। ਤੇ ਜਿਹੜੀ ਆਹ ਮੱਝ ਖੜੀ ਬਾਈ, ਕਿਹੜੇ ਸੂਏ ਸੂਣਾ ਇਹਨੇ?
ਇਹਨੇ ਤੀਏ ਸੂਏ ਸੂਣਾ ਜੀ।
ਅੱਛਾ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਬਾਈ ਸ਼ਾਨਦਾਰ ਕੁਆਲਿਟੀ, ਕੱਦ ਕਾਠ ਦੇਖੋ ਬਾਈ ਮੱਝ ਦਾ, ਬਹੁਤ ਹੀ ਚੰਗਾ ਕੱਦ ਕਾਠ ਹੈ ਬਾਈ ਜੀ, ਉੱਚੀ ਲੰਬੀ ਐਨ ਸ਼ਾਨਦਾਰ। ਤੇ ਥੋੜੀ ਤੋਰ ਕੇ ਦੱਸ ਦੂੰਗਾ ਵੀਰ। ਤੇ ਚੰਗਾ ਪਸ਼ੂ ਬਾਈ ਜੀ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ, ਬਹੁਤ ਹੀ ਸ਼ਾਨਦਾਰ ਹੈ। ਡਰਦੀ ਡੁਰਦੀ ਹੈ ਤੇ ਬਾਈ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ, ਚੰਗਾ ਪਸ਼ੂ। ਬਾਕੀ ਬਾਈ ਜੀ ਚੰਗਾ ਮੋਹਰਾ ਨਸਲ ਦੀ ਟੌਪ ਕੁਆਲਿਟੀ ਦੀ ਮੱਝ, ਤੇ ਬਾਕੀ ਵੀ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ। ਪੂਰੀ ਲੈਂਦੇ ਜਾਣਕਾਰੀ ਬਾਈ ਕੋਲ ਇਹਦੇ ਬਾਰੇ। ਪੂਰੇ ਨਿਖੜਵੇਂ ਥਣ ਨੇ ਬਾਈ। ਕਿੰਨੇ ਕੁ ਦਿਨ ਲੈ ਲੂ ਵੈਸੇ ਇਹ?
ਲੈ ਲੂੰਗੀ ਹਫਤਾ ਜੀ।
ਠੀਕ ਹੈ ਜੀ। ਕਿੰਨਾ ਦੁੱਧ ਕਰ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਕਰ ਦੂੰ ਅਠਾਰਾਂ ਉੱਨੀ ਲੀਟਰ ਜੀ।
ਅਠਾਰਾਂ ਉੱਨੀ ਕਰ ਦੂਗੀ, ਕੱਦ ਕਾਠ ਤੋਂ ਵੀ ਲੱਗਦਾ ਬਾਈ।
ਹਾਂ ਜੀ, ਹਾਂ।
ਕਿੱਥੋਂ ਲਿਆਂਦੀ ਵੈਸੇ ਇਹ?
ਹਾਂ, ਹਰਿਆਣੇ ਤੇ ਜੀ ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹ ਇੱਕ ਸੱਤਰ ਕਰਦੇ ਆ ਜੀ।
ਅੱਛਾ, ਕਿੰਨੇ ਤੱਕ ਦੇ ਦੂੰ ਲਾਸਟ?
ਇੱਕ ਸੱਠ ਦੀ ਦੇ ਦੂੰਗੇ ਜੀ।
ਅੱਛਾ, ਇੱਕ ਸੱਠ ਦੀ ਲਾਸਟ ਦੇ ਦੂੰਗਾ। ਠੀਕ ਹੈ ਬਾਈ ਜੀ। ਤੇ ਜਿਹੜੀ ਅਗਲੀ ਮੱਝ ਖੜੀ ਆ ਉਹ ਕਿਹੜੇ?
ਉਹ ਤੇ ਉਹ ਵੀ ਤੀਏ ਸੂਏ ਜੀ।
ਅੱਛਾ, ਚੈੱਕ ਕਰੋ ਮੇਰਾ ਵੀਰ, ਤੇ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ, ਤੇ ਲਵਾਂਗੇ ਇਹਦੇ ਬਾਰੇ ਫੁੱਲ ਜਾਣਕਾਰੀ।
ਹਾਂ ਜੀ।
ਤੇ ਸਭ ਤੋਂ ਪਹਿਲਾਂ ਬਾਈ ਅਟਰ ਕੁਆਲਿਟੀ ਚੈੱਕ ਕਰੋ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਅਟਰ ਕੁਆਲਿਟੀ ਬਹੁਤ ਸਾਫ਼ ਸੁਥਰੀ ਹੈ। ਤੇ ਬਾਕੀ ਬਾਈ ਜਿਹੜੀ ਦੂਜੀ ਮੱਝ ਉਹ ਵੀ ਉੱਚੀ ਲੰਬੀ ਬਹੁਤ ਹੈ ਬਾਈ ਜੀ। ਇਹਦੇ ਬਾਰੇ ਪੁੱਛਾਂਗੇ ਬਾਈ ਕੋਲ ਵੀ ਕਿੰਨੇ ਦਿਨ ਲੈ ਲੂਗੀ। ਤੇ ਬਾਕੀ ਬਾਈ ਦੂਜੀ ਮੱਝ ਦਿਖਾਉਣ ਲੱਗਿਆ ਹਜੇ ਗਾਹਕ ਨੂੰ, ਤੇ ਬਾਕੀ ਗਾਹਕ ਹੈ ਅੱਜ ਬਾਈ ਜੀ। ਚੰਗਾ ਪਸ਼ੂ ਬਾਈ ਜੀ। ਕੀ ਹਾਲ ਹੈ ਬਾਕੀ ਵੀਰੇ, ਇਹਦਾ ਕੀ ਰੇਟ ਰੱਖਿਆ ਇਹਦਾ?
ਇਹਦਾ ਡੇਢ ਕਰਦੇ ਜੀ ਮੁੱਲ।
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਕਰ ਜੂ ਇਹ?
ਆਹ ਕਰ ਦੂੰਗੇ ਸੋਲਾਂ ਸਤਾਰਾਂ ਲੀਟਰ ਕਰ ਦੂੰਗੇ।
ਅੱਛਾ, ਕਿੰਨੇ ਦਿਨ ਲੈ ਲੂ ਅਜੇ ਇਹ?
ਆ ਲੈ ਲੂੰ ਦਸ ਕੁ ਦਿਨ।
ਠੀਕ ਹੈ ਬਾਈ ਜੀ। ਤੇ ਮਾੜਾ ਮੋਟਾ ਮਾਣ ਤਾਣ ਕਰਕੇ।
ਹਾਂ, ਮੌਕੇ ਪਰ ਹੋ ਜੂਗੇ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ?
ਪਚਾਨਵੇਂ ਤਿੰਨ ਸੌ ਛੇ ਬੱਤੀ ਜ਼ੀਰੋ ਬੱਤੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੇ ਵੀਰੇ।
ਪਚਾਨਵੇਂ ਤਿੰਨ ਸੌ ਛੇ ਬੱਤੀ ਜ਼ੀਰੋ ਬੱਤੀ।
ਠੀਕ ਹੈ ਬਾਈ, ਨਾਮ ਕੀ ਦੱਸਿਆ ਸੀਗਾ ਜੀ?
ਰਾਜਿੰਦਰ ਸਿੰਘ।
ਠੀਕ ਹੈ ਬਾਈ ਜੀ। ਤੇ ਬਾਈ ਦਾ ਕੰਮ ਬਹੁਤ ਹੀ ਟੌਪ ਕੁਆਲਿਟੀ ਤੇ ਬਾਕੀ ਰੇਟ ਬਹੁਤ ਜਾਇਜ਼ ਹੁੰਦਾ ਹੈ। ਤੇ ਬਾਈ ਕੋਲੇ ਬਾਈ ਅੱਜ ਮੱਝ ਜਿਹੜੀ ਇਹ ਬਹੁਤ ਸ਼ਾਨਦਾਰ ਕੁਆਲਿਟੀ ਦੀ, ਬਾਕੀ ਗਲੇਟ ਬਹੁਤ ਹੈ ਬਾਈ, ਲੰਬੀ ਉੱਚੀ ਲੰਬੀ ਪੂਰੀ ਸਤਾਰਾਂ ਅਠਾਰਾਂ ਲੀਟਰ ਵਾਲੀ ਮੱਝ ਹੈ। ਤੇ ਮੰਡੀ 'ਚ ਬਾਈ ਕੋਈ ਤੋੜ ਨਹੀਂ ਮੱਝ ਝੋਟੀ ਮੱਝ ਦਾ ਇਹਦਾ, ਤੇ ਉੱਚੀ ਲੰਬੀ ਬਾਈ ਪੂਰੀ ਸ਼ਾਨਦਾਰ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਬਾਈਆਂ ਕੋਲ ਚੰਗੇ ਪਸ਼ੂ ਹੁੰਦੇ ਨੇ ਜੀ। ਇਹ ਵਿੱਚ ਪਸ਼ੂ ਵਾਧੂ ਆਏ ਹੋਏ ਨੇ, ਤੁਸੀਂ ਆ ਸਕਦੇ ਹੋ ਜੀ।
ਤੇ ਬਾਕੀ ਬਾਈ ਆਪਾਂ ਬਾਇਓ ਵਿੱਚ ਡੇਟਾਂ ਨਾਲ ਦੱਸੀਆਂ ਹੋਈਆਂ ਸਾਰੀਆਂ ਵੀ ਕਿਹੜੇ ਦਿਨ ਕਿੱਥੇ ਮੰਡੀ ਹੁੰਦੀ ਹੈ, ਤੁਸੀਂ ਉਸ ਹਿਸਾਬ ਨਾਲ ਮੰਡੀ ਵਿੱਚ ਵੀ ਆ ਸਕਦੇ ਹੋ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜੇ ਕੋਈ ਮੇਰੇ ਵੀਰ ਨੇ ਸਿੰਗਾਂ ਦਾ ਕੰਮ ਕਰਾਉਣਾ ਹੁੰਦਾ, ਬਾਈ ਨਾਲ ਕੰਟੈਕਟ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਬਾਈ ਆਪਣਾ ਸਿੰਗਾਂ ਦਾ ਕੰਮ ਹੈ ਜੀ, ਕਿਹੜੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੈਸੇ ਜੀ?
ਖੰਨਾ, Kurali, ਜਗਰਾਉਂ।
ਠੀਕ ਹੈ ਬਾਈ, ਘਰੇ ਵੀ ਕਰ ਦਿੰਦੇ ਹੋਣੇ।
ਹਾਂਜੀ।
ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਉਣਾਸੀ ਛਿਆਸੀ ਅਠਾਹਠ ਸੱਠ ਸਤਾਹਠ।
ਹਾਂਜੀ ਹਾਂਜੀ। ਨਾਮ ਕੀ ਹੈ ਵੀਰੇ ਆਪਣਾ ਜੀ?
ਗੁਰਵਿੰਦਰ ਸਿੰਘ, ਵਾਸੀਆ ਬੈਦਵਾਨ, ਚੁੰਨੀ ਕੋਲ।
ਪਿੰਡ ਕਿਹੜਾ ਪੈ ਜਾਂਦਾ ਆਪਣਾ ਜੀ? ਠੀਕ ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਨਾਲ ਤੁਸੀਂ ਕਰ ਸਕਦੇ ਹੋ, ਬਾਈ ਦਾ ਕੰਮ ਹੈ ਸਿੰਗਾਂ ਦਾ, ਜੇ ਕੋਈ ਵੀਰ ਕਰਾਉਣਾ ਚਾਹੁੰਦਾ ਘਰੇ ਬੁਲਾ ਕੇ ਵੀ ਆ ਜਾਂਦੇ ਨੇ ਬਾਈ। ਤੇ ਬਾਕੀ ਬਾਈ ਜੀ ਸਾਰੇ ਵੀਰਾਂ ਨੂੰ ਬੇਨਤੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ। ਇਹ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ ਤੇ ਪੂਰੀ ਟੌਪ ਕੁਆਲਿਟੀ ਦੀ ਬਾਈ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਪਸ਼ੂ ਬਾਈ ਜੀ। ਜੇ ਕੋਈ ਲੈਣਾ ਚਾਹੁੰਦਾ ਬਾਈਆਂ ਨਾਲ ਕਰ ਸਕਦਾ ਕੰਟੈਕਟ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਹੋਰ ਜੀ ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀਗੇ ਜੀ?
ਹੈ ਜੀ, ਦੋ ਹੈ ਜੀ।
ਕੋਈ ਸੇਲ ਹੋਇਆ ਜੀ?
ਹੈ ਨਹੀਂ ਜੀ, ਅਜਾ ਨਹੀਂ।
ਅੱਛਾ, ਗਾਹਕ ਕਿਵੇਂ ਅੱਜ ਵੈਸੇ?
ਗਾਹਕ ਠੀਕ ਹੈ।
ਅੱਛਾ ਜੀ, ਉਹਨਾਂ ਲੱਗ ਗਿਆ ਨਹੀਂ ਰੇਟ ਜਿੰਨਾ ਚਾਹੁੰਦੇ ਹੋ ਜੀ?
ਹਾਂਜੀ। ਹੈ ਜੀ, ਨਹੀਂ ਨਹੀਂ, ਉਹਨਾਂ ਲੱਗਦਾ ਨਹੀਂ ਹੈ ਨਾ।
ਉਹਨਾਂ ਰੇਟ ਲੱਗਿਆ ਨਹੀਂ? ਠੀਕ ਹੈ ਜੀ। ਪਿੰਡ ਕਿਹੜਾ ਜੀ ਆਪਣਾ?
ਆਪਣਾ ਝਿੰਡੜੀ ਹੈ ਜੀ।
ਅੱਛਾ ਜੀ, ਵਪਾਰ ਦਾ ਕੰਮ ਹੈ ਜੀ?
ਹਾਂਜੀ, ਵਪਾਰ ਵੀ ਕਰੀਦਾ, ਘਰਾਂ ਦਾ ਵੀ। ਹਾਂਜੀ ਹਾਂਜੀ।
ਅੱਛਾ ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਇਹ ਜਿਹੜੀ ਝੋਟੀ ਹੈ ਕਿਹੜੇ ਸੂਏ ਸੂਈ ਮੱਝ ਇਹ?
ਇਹ ਦੂਜਾ ਸੂਆ ਜੀ।
ਅੱਛਾ ਜੀ, ਨਾਲ ਬੱਚਾ ਕੀ ਇਹਦੇ?
ਇਹਦਾ ਕਟਰਾ ਜੀ।
ਅੱਛਾ ਜੀ, ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਹਾਂਜੀ। ਇਹਦਾ ਪਚਾਸੀ ਹਜ਼ਾਰ ਹੈ।
ਅੱਛਾ, ਸਿਰਫ ਪਚਾਸੀ ਹਜ਼ਾਰ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਉੱਦਾਂ ਦੁੱਧ ਨੂੰ ਕਿਵੇਂ ਹੈ ਜੀ?
ਦੁੱਧ ਨੂੰ ਇਹ ਜਣੀ ਨੌ ਸਾਢੇ ਨੌ ਮੇਲਣੇ ਮੇਲਣੇ ਦਾ ਬੱਚੇ ਨੂੰ ਦੇ ਕੇ।
ਅੱਛਾ ਜੀ, ਪੂਰਾ ਕੰਡੇ ਦਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਸ ਤੋਂ ਇਲਾਵਾ ਕਿਹੜੀ ਕਹਿੰਦੇ ਤੁਸੀਂ ਲੈ ਕੇ ਆਏ ਸੀਗੇ?
ਆ ਨਾਲ ਦੀ ਹੈ ਜੀ।
ਠੀਕ ਹੈ ਬਾਈ, ਉਹ ਵੀ ਅਗਲੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਵਧੀਆ ਬਾਈ, ਜਾਇਜ਼ ਰੇਟ ਆ ਬਾਈਆਂ ਦਾ ਤੇ ਟੌਪ ਕੁਆਲਿਟੀ ਦਾ ਕੰਮ ਹੈ ਬਾਈਆਂ ਦਾ, ਕਿਉਂਕਿ ਦਰਮਿਆਨਾ ਰੇਟ ਹੈ ਬਾਈ, ਰੇਟ ਕੋਈ ਜ਼ਿਆਦਾ ਨਹੀਂ ਰੱਖਿਆ ਬਾਈਆਂ ਨੇ, ਲੈਣ ਦੇਣ ਵਾਲਾ ਹੀ ਰੱਖਿਆ। ਤੇ ਇਹ ਵੀ ਝੋਟੀ ਚੰਗੀ ਹੈ ਤੇ ਨਾਲ ਬਾਈ ਇਹਦੇ ਬੱਚਾ ਇਹ, ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਕਿੰਨਾ ਜਿਹੜਾ ਉਹ ਦੂਜੀ ਥੱਲੇ, ਦੂਜੀ ਥੱਲੇ ਦੁੱਧ ਕਿੰਨਾ ਜੀ?
ਹੈ ਜੀ, ਉਹਦਾ ਵੀ ਇੰਨਾ ਕੁ ਹੋਣਾ।
ਅੱਛਾ ਇੰਨਾ ਕਿ ਠੀਕ ਹੈ। ਰੇਟ ਉਹਦਾ ਵੀ ਠੀਕ ਹੈ ਜੀ।
ਰੇਟ ਵੀਹ ਹਜ਼ਾਰ ਹੀ।
ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂ ਹਾਂ, ਸਤਾਨਵੇਂ ਸੱਤ ਨੜਿਨਵੇਂ ਛਿਆਲੀ ਛੇ ਸੱਤਰ।
ਹਾਂਜੀ ਹਾਂਜੀ, ਠੀਕ ਹੈ ਜੀ। ਨਾਮ ਕੀ ਹੈ ਜੀ ਆਪਣਾ ਪੂਰਾ?
ਰਾਮ ਸਰੂਪ ਪੰਡਤ।
ਠੀਕ ਹੈ ਜੀ। ਤੇ ਜਿਹੜਾ ਫੋਨ ਕਰਕੇ ਆ ਬੁਲਾ ਫੋਨ ਕਰ ਸਕਦਾ ਤੁਹਾਨੂੰ ਬੰਦਾ ਜੀ।
ਠੀਕ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈਆਂ ਦਾ ਬਾਈ ਨੰਬਰ ਆਪਾਂ ਸ਼ੇਅਰ ਕਰ, ਤੁਸੀਂ ਬਾਈ ਨਾਲ ਕਰ ਸਕਦੇ ਕੰਟੈਕਟ। ਬਾਕੀ ਰੇਟ ਬਹੁਤ ਜਾਇਜ਼ ਸੀਗਾ ਬਾਈਆਂ ਦਾ ਜੀ, ਤੇ ਬਾਈ ਨਾਲ ਕਰ ਸਕਦੇ ਤੁਸੀਂ ਕੰਟੈਕਟ। ਚੰਗੇ ਪਸ਼ੂ ਸੀਗੇ ਬਾਈ ਕੋਲੇ। ਬਾਕੀ ਵੀਡੀਓ ਪੂਰੀ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।